ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi media. ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸ਼ਰਾਬ ਘੁਟਾਲੇ ਮਾਮਲੇ 'ਚ ਫਸੇ bharat bhushan aashu ਦੀ ਜਲੰਧਰ ਕੋਰਟ ਦੇ ਵਿੱਚ ਅੱਜ ਹੈ ਪੇਸ਼ੀ, 5 ਦਿਨਾਂ ਦਾ ਰਿਮਾਂਡ ਹੋਇਆ ਖਤਮ। ਬੰਗਲਾਦੇਸ਼ੀਆਂ ਨੂੰ ਰੋਕਣ ਲਈ 70,000 BSF ਜਵਾਨ ਕਰ ਰਹੇ ਨੇ ਤਿਆਰੀ। ਦਿੱਲੀ ਹਵਾਈ ਅੱਡੇ ਤੇ ਮੌਸਮ ਖਰਾਬ ਹੋਣ ਕਾਰਨ 3 ਉਡਾਨਾਂ ਦਾ ਬਦਲਿਆ ਰੂਟ। ਪੰਜਾਬੀਆਂ ਨੂੰ ਮਿਲ ਰਹੀ ਹੈ ਗਰਮੀ ਤੋਂ ਰਾਹਤ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਅਪਡੇਟਾਂ। ਅਗਨੀਵੀਰ ਭਰਤੀ ਦੇ ਬਦਲ ਰਹੇ ਨੇ ਨਿਯਮ, ਹੁਣ ਹੋਵੇਗਾ ਨਵਾਂ ਟੈਸਟ। 4 ਸਾਲ ਦੀ ਨੌਕਰੀ ਤੋਂ ਬਾਅਦ ਵੀ ਫੌਜ ਰੱਖੇਗੀ ਨਜ਼ਰ। ਪੰਜਾਬ ਦੇ ਸਾਬਕਾ ਸੀਐਮ captain amrinder singh ਦੇ ਜੀਜਾ ਨਟਵਰ ਸਿੰਘ ਦੀ ਹੋਈ ਮੌਤ। ਪੁੱਤਰ ਦੀ ਲਾਲਸਾ ਨੂੰ ਲੈ ਕੇ ਢੋਂਗੀਆਂ ਦੇ ਝਾਂਸੇ 'ਚ ਫਸੀ ਮਹਿਲਾ, ਕੀਤਾ ਜਬਰ ਜਨਾਹ। ਐਸਸੀ ਭਾਈਚਾਰੇ ਵੱਲੋਂ ਕੈਬਨਿਟ ਦਾ ਧੰਨਵਾਦ, ਸੋਮ ਪ੍ਰਕਾਸ਼ ਨੇ ਦਿੱਤਾ ਬਿਆਨ। ਕੇਂਦਰੀ ਸਰਕਾਰ ਵੱਲੋਂ ਪੰਜਾਬ ਦੇ 8 ਹਾਈਵੇ ਪ੍ਰੋਜੈਕਟਾਂ ਨੂੰ ਰੱਦ ਕਰਨ ਦੀ ਚੇਤਾਵਨੀ ਹੈ ਚਿੰਤਾ ਦਾ ਮਾਮਲਾ, ਰਾਣਾ ਗੁਰਜੀਤ ਸਿੰਘ ਨੇ ਦਿੱਤਾ ਬਿਆਨ। ਪੰਜਾਬ ਦੇ ਸੀਐਮ bhagwantmann ਦੇ ਨਾਨਕੇ ਘਰ 'ਚ ਹੋਈ ਚੋਰੀ, ਫੋਟੋ ਹੋਈਆਂ ਸੋਸ਼ਲ ਮੀਡੀਆ ਤੇ ਵਾਇਰਲ। ਠਾਕੁਰ ਕੁਲਦੀਪ ਸਿੰਘ ਨੇ ਦਿੱਤਾ ਬਿਆਨ, ਭਾਰਤ 'ਚ ਹਿੰਦੀ ਭਾਸ਼ਾ ਨਹੀਂ ਬਲਕਿ ਭਾਰਤੀ ਭਾਸ਼ਾ ਹੋਣੀ ਚਾਹੀਦੀ ਹੈ ਰਾਸ਼ਟਰੀ ਭਾਸ਼ਾ। ਭਾਰਤ 6 ਨਹੀਂ ਬਲਕਿ 12 ਤਗਮੇ ਜਿੱਤ ਸਕਦਾ ਸੀ ਓਲੰਪਿਕ 'ਚ, ਅਖੀਰ 'ਚ ਐਥਲੀਟ ਖਾ ਗਏ ਧੋਖਾ। PSPCL department ਨੇ ਸੁਰੱਖਿਆ ਦਾ ਕੱਸਿਆ ਸਿਕੰਜਾ, ਬਿਜਲੀ ਚੋਰੀ ਕਰਨ ਵਾਲਿਆਂ ਦੀ ਨਹੀਂ ਹੋਵੇਗੀ ਖੈਰ। ਹਰਿਆਣਾ ਦੇ ਵਿੱਚ ਡੇਰੇ ਦੀ ਜ਼ਮੀਨ ਨੂੰ ਲੈ ਕੇ ਚੱਲੀਆਂ ਤਾਬੜਤੋੜ ਗੋਲੀਆਂ, 6 ਨਾਮਧਾਰੀ ਸਿੱਖ ਹੋਏ ਜ਼ਖਮੀ। ਰੱਖੜੀ ਦੇ ਤਿਉਹਾਰ ਮੌਕੇ ਬਾਜ਼ਾਰ 'ਚ ਲੱਗ ਰਹੀਆਂ ਨੇ ਰੌਣਕਾਂ, ਵੱਖ-ਵੱਖ ਕਿਸਮਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ ਰੱਖੜੀਆਂ। 15 ਅਗਸਤ ਦੀ ਤਿਆਰੀ ਨੂੰ ਲੈ ਕੇ ਪੁਲਿਸ ਤੇ ਆਰਮੀ ਹੈ ਚੌਕਸ, ਚਾਰੇ ਪਾਸੇ ਕਰ ਰਹੀ ਹੈ ਚੈਕਿੰਗ। ਪੰਜਾਬ ਹਿਮਾਚਲ ਸਰਹੱਦ ਤੇ ਵਾਪਰਿਆ ਭਿਆਨਕ ਹਾਦਸਾ, ਪਾਣੀ ਦੇ ਬਹਾਵ ਨਾਲ ਵਹਿ ਗਈ ਗੱਡੀ, 9 ਦੀ ਹੋਈ ਲਾਸ਼ ਬਰਾਮਦ। ਭਾਰੀ ਮੀਂਹ ਕਾਰਨ ਸਿਟੀ ਬਿਊਟੀਫੁਲ ਦੀਆਂ ਸੜਕਾਂ ਹੋਈਆਂ ਜਲਥਲ, ਲੋਕਾਂ ਨੂੰ ਝੱਲਣੀ ਪੈ ਰਹੀ ਹੈ ਪਰੇਸ਼ਾਨੀ। ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਹੋਟਲ 'ਚ ਅਚਾਨਕ ਮਾਰੀ ਗਈ ਰੇਡ, ਨਾਜਾਇਜ਼ ਕੰਮ ਕਰ ਰਹੇ ਮੁੰਡੇ ਕੁੜੀਆਂ ਨੂੰ ਕੀਤਾ ਕਾਬੂ। ਕੋਲਕਾਤਾ 'ਚ ਡਾਕਟਰ ਨਾਲ ਕੀਤਾ ਰੇਪ, ਫਿਰ ਕੀਤਾ ਕਤਲ, ਕੇਂਦਰ ਸਰਕਾਰ ਤੇ ਭੜਕ ਰਹੀ ਹੈ ਡਾਕਟਰ ਭਾਈਚਾਰਾ ਦੀ ਟੀਮ, ਭਲਕੇ ਭਾਰਤ 'ਚ ਅੱਜ ਡਾਕਟਰਾਂ ਦੀ ਹੋਵੇਗੀ ਹੜਤਾਲ।
ਓਲੰਪਿਕ ਦੇ ਜੇਤੂ ਮੰਨੂ ਭਾਕਰ ਤੇ ਸਰਬਜੀਤ ਨੇ ਠੁਕਰਾਇਆ ਸਰਕਾਰੀ ਨੌਕਰੀ ਦਾ ਪ੍ਰਸਤਾਵ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।